ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅੰਬਰੇਲਾ ਫਰੋਕ ਦੀ ਕਟਿੰਗ ਆ ਜਿਹੜੀ ਤੁਹਾਨੂੰ ਦੱਸਦੇ ਆ। ਇਹ ਵਾਲੀ ਫਰੋਕ ਦੀ ਜਿਹੜੀ ਲੈਂਥ ਆ ਅਸੀਂ ਬਿਆਲੀ ਇੰਚ ਰੱਖਣੀ ਹੈਗੀ ਤਿਆਰ। ਇਹ ਛੋਟੀ ਗੁੜੀਆ ਦੀ ਹੈਗੀ ਫਰੋਕ, ਤੇ ਅਸੀਂ ਜਿਹੜੀ ਹੁਣ ਇਹ ਵਾਲੀ ਲੰਬਾਈ ਆ ਅਸੀਂ ਇੱਕ ਵਾਰੀ ਤਰਤਾਲੀ ਇੰਚ ਲੈਤੀ ਹੈ, ਕਿਉਂਕਿ ਇਹ ਦੂਸਰੇ ਲੋਟ ਫੋਲਡ ਹੁੰਦੀ ਹੁੰਦੀ ਹੈ ਹਨਾ। ਬਾਕੀ ਤੁਹਾਨੂੰ ਦਿਖਾਉਣੇ ਆ। ਇਹ ਇਦਾਂ ਕਰਕੇ ਤੁਸੀਂ ਫੋਲਡ ਕਰਨੀ ਆ। ਬਾਕੀ ਇਹ ਫਰੋਕ ਦੀ ਕਟਿੰਗ ਦੀ ਵੀਡੀਓ ਅਸੀਂ YouTube channel ਤੇ ਪਾਵਾਂਗੇ, ਉਧਰ ਤੁਸੀਂ ਜ਼ਰੂਰ ਦੇਖਿਓ, ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇੰਸਟਾ ਤੇ ਫਿਰ ਪੂਰੀ ਵੀਡੀਓ ਅਪਲੋਡ ਨਹੀਂ ਹੁੰਦੀ। ਇਦਾਂ ਕਰਕੇ ਤੁਸੀਂ ਫੋਲਡ ਕਰ ਲੈਣਾ। ਹਾਂਜੀ, ਆ ਹੁਣ ਆਪਾਂ ਨੇੜੇ ਤੋਂ ਦਿਖਾ ਦਿੰਨੇ ਆ। ਅੱਠ ਰੱਖ ਲੈਣਾ, ਇੱਥੋਂ ਆਪਾਂ ਸੋਲਾਂ ਇੰਚ ਰੱਖਿਆ ਹੈਗਾ। ਇਦਾਂ ਤੁਸੀਂ ਅੱਠ ਇੰਚ ਦੇ ਨਿਸ਼ਾਨ, ਬਾਕੀ ਜਿਵੇਂ ਤੁਸੀਂ ਨਾਪ ਦੇ ਹਿਸਾਬ ਨਾਲ ਹਨਾ, ਜੇ ਕਿਸੇ ਦਾ ਵਾਧਾ ਤਾਂ ਹੋ ਸਕਦਾ ਤੁਹਾਨੂੰ ਦਸ ਤੇ ਵੀ ਲਾਉਣੀ ਪਵੇ, ਜਿਵੇਂ ਅਗਲਾ ਪਤਲਾ ਤਾਂ ਘੱਟ ਵੱਧ, ਉਹ ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਕਰ ਲਿਆ ਕਰਿਓ। ਇਦਾਂ ਇਹ ਵਾਲੀ ਗਲਾਈ ਹੈ ਤੁਸੀਂ ਜਿਹੜੀ ਇਦਾਂ ਡੂੰਘਾਈ ਦੇ ਕੇ ਪਾਉਣੀ ਆ। ਇਹ ਜਿਹੜੀ ਇਦਾਂ ਇਹ ਆਪਾਂ ਗਲਾਈ ਦੇ ਕੇ ਪਾਵਾਂਗੇ ਕਟਾਈ, ਇਹਦੇ ਨਾਲ ਹੀ ਜਿਹੜੇ ਲੇਅਰ ਬਣਨਗੇ ਨੀਚੇ ਫਰੋਕ ਦੇ ਅੰਬਰੇਲਾ ਦੀ। ਇਦਾਂ ਤੁਸੀਂ ਸਿੱਧੀ ਨਹੀਂ ਕੱਟਣੀ, ਇਹ ਹਮੇਸ਼ਾ ਥੋੜੀ ਜਿਹੀ ਗਲਾਈ ਦੇ ਕੇ ਕਟਿੰਗ ਕਰਨੀ ਹੈ ਇਹਦੀ। ਇਦਾਂ ਹੁਣ ਤੁਸੀਂ ਐਂਚੀ ਟੇਪ ਜਿਹੜਾ ਉੱਥੋਂ ਆ ਤੁਸੀਂ ਇਦਾਂ ਖੂੰਜੇ 'ਚ ਰੱਖਣਾਗਾ, ਇੱਧਰਲੀ ਸਾਈਡ ਤੋਂ ਤੁਸੀਂ ਇਦਾਂ ਗਲਾਈ ਦਿੰਦੇ ਜਾਣਾ। ਲੰਬਾਈ ਤੁਸੀਂ ਆਪਣੇ ਹਿਸਾਬ ਨਾਲ ਰੱਖਣੀ ਆ, ਹਰੇਕ ਦੀ ਵੱਧ ਘੱਟ ਹੁੰਦੀ ਹੈ ਲੰਬਾਈ। ਬਾਕੀ ਇਹ ਫਰੋਕ ਬਣਨ ਤੋਂ ਬਾਅਦ ਵੀ ਅਸੀਂ ਤੁਹਾਨੂੰ ਦੱਸਾਂਗੇ, ਦਿਖਾਵਾਂਗੇ, ਵੀਡੀਓ ਸ਼ੇਅਰ ਕਰਾਂਗੇ ਇਹਦੀ। ਕਟਿੰਗ ਤੋਂ ਬਾਅਦ ਇਹਦੀ ਮਤਲਬ ਲੁੱਕ ਆ ਜਿਹੜੀ ਐਵੇਂ ਹੋ ਗਈ ਫਰੋਕ ਦੀ।